ਵੇਖ ਲਾ।
ਵੇਖ ਲੈ, ਤੇਰਾ ਚਿੱਤ ਮੰਨਦਾ ਤੇ ਰੁਪਈਏ ਫੜ ਲੈ।
ਦੋਵੇਂ ਫੜਾ ਦੇ।
ਉਹ ਵੀ ਅੜਫਾਚੀ ਕੰਮ ਹੋਇਆ ਤੇਰਾ, ਪੱਠਾ ਤਾਂ ਘੱਟ ਵਾਲੀਆਂ ਹੀ ਸੀ।
ਕੱਢ ਪੈਸੇ।
ਕੱਢ ਪੈਸੇ।
ਹਾਂ ਹਾਂ, ਪੈਸੇ ਉੱਥੇ ਚੱਲ, ਮਾੜਾ ਗਾਂਹ ਹੋ ਜਾ ਪਰੇ ਨੂੰ ਸੇਵਕ।
ਹੋ ਜਾ, ਨੇੜੇ ਆ ਜਾ ਜੀ।
ਨੇੜੇ ਆ ਜਾ। ਉਹ ਬਾਈ ਜੀ, ਬਾਈ ਆੜ ਫਸਟ ਬਹੁਤ ਸੋਹਣੇ ਪੈਸੇ ਲੱਗ ਗਏ ਆ।
10,600 ਲਾਤਾ।
ਕਿੰਨੇ ਦਾ?
10,600 ਲਾਤਾ।
ਤਿੰਨਾਂ ਦਾ?
ਨਹੀਂ, ਦੋਵਾਂ ਦਾ, ਦੋਵਾਂ ਪੱਠਾਂ ਦਾ।
14 ਬਾਈ ਨੇ ਮੰਗਿਆ ਸੀਗਾ। ਉਹ ਤਾਂ ਬੋਲੀ ਅੜ।
ਪੈਸੇ ਬਹੁਤ ਲੱਗ ਗਏ ਬਾਈ।
ਬਹੁਤ ਲੱਗੇ ਬਾਈ ਤੈਨੂੰ ਮੰਨ ਜਾ।
ਬਾਈ ਕੋਈ ਨਹੀਂ ਫਿਰ।
ਚੱਲ ਤੇਰੀ ਮਰਜ਼ੀ ਬਾਈ। ਵੇਖ ਲੈ ਜੇ ਤਾਂ ਪੈਸੇ ਗਿਣਨੇ ਤਾਂ, ਨਹੀਂ ਤਾਂ ਤੇਰੀ ਮਰਜ਼ੀ।
ਆਹ ਤਾਂ ਨੀ ਲੈਂਦਾ ਕੋਈ।
ਉਹ ਬਾਈ ਮੇਰੀ ਗੱਲ ਸੁਣ, ਆ ਫੜਾ ਦੇ ਪੈਸੇ ਯਾਰ।
ਫੜਾ ਬਾਈ, ਗਿਣ ਲੈ ਪੈਸੇ।
ਬਸ।
ਕੜਾ ਯਾਰ ਸੇਵਕ।
ਬਾਈ ਹੁਣ ਤਾਂ ਜਮਾਂ ਨਾ ਐਂਡ ਵਾਲੀ ਗੱਲ ਹੀ ਕਰਤੀ ਇੱਕ, ਲਿਖਾਈ ਆਪੇ ਕਰਾ ਦੂਗਾ।
ਲਿਖਾਈ।
11,000 ਚ ਪੈ ਗਈਆਂ।
ਕਰੋ ਯਾਰ, ਮੈਨੂੰ 11 ਚ ਹੀ ਵੜ ਗਈਆਂ ਫਿਰ।
ਠੀਕ ਆ, ਸੇਵਕ ਲੈਂਦਾ।
11 ਚ ਹੀ ਵੜ ਗਈਆਂ ਹੈਂ।
ਹਾਂ ਬਾਈ ਜੀ, ਬਾਈ ਜੀ ਬੋਲੀ ਨਾ ਸਹੀ ਗੱਲ ਆ, 11,000 ਚ ਵੜ ਗਈਆਂ ਬੰਦੇ
ਮੈਨੂੰ 11
ਬੋਲੀ ਲੱਗ ਗਈ ਯਾਰ, ਇਹ ਲੈਂਦੇ ਸੀਗੇ, ਬੋਲੀ ਲਾ ਕੇ ਲੈਂਦੇ।
ਫੜਾ ਦੇ। ਹੋਰ ਕੀ ਝਾਕਾ ਐਂਡ ਇੱਕ ਗੱਲ ਦੱਸ ਦੋ ਬਾਈ।
10.5 ਕਹਿੰਦਾ ਸੇਵਕਾ।
ਹਾਂ।
ਲਿਖਾਈ ਤੂੰ ਆ ਨਾ।
ਹਾਂ।
11 ਚ
11,000 ਦਵਾਂਗਾ, ਲਿਖਾਈ ਆਪੋ ਆਪਣੀ, ਫੜਾ ਫੜ ਸੇਵਕ।
ਚੱਕ ਫਿਰ।
ਚੱਕ।
ਦੇਖੀ ਜਾਊ।
ਚੱਲ ਠੀਕ ਆ।
ਠੀਕ ਹੈ।
ਚੱਲ ਠੀਕ ਆ।
ਇੱਕ ਆ ਲੈ ਫੜ ਯਾਰ।
ਚੱਕ।
ਫੜ ਪੈਸੇ।
ਚੱਕ।
ਲੈ ਗਿਆ ਬੋਗਾ।
ਕਿੰਨੇ ਚ ਕਰਦਾ ਸੌਦਾ?
11,000 ਲਿਖਾਈ ਇਹਨਾਂ ਨੇ।
11,000 ਤੇ ਲਿਖਾਈ ਆਪੋ ਆਪਣੀ।
ਲਓ ਜੀ, 11,000 ਸੌਦਾ ਹੋ ਗਿਆ ਤੇ ਲਿਖਾਈ ਆਪੋ ਆਪਣੀ ਆ।
11 ਬਾਈ, ਇੱਕ ਨਾ ਪਹਿਲਾ ਸੌਦਾ
ਛੋੜ ਕਰ ਦੇ। ਇਹਦੇ ਕਿੰਨੇ ਪੈਸੇ ਬਾਈ?
ਬਾਈ ਜੀ ਪਿੰਡ ਕਿਹੜਾ ਸੀ ਆਪਣਾ? ਔਲਖ। ਲੈ ਵੀ ਬਾਈ ਔਲਖਾਂ ਤੋਂ ਲੈ ਕੇ ਸੀ ਤਿੰਨ ਜਾਨਵਰ ਆ, ਬਰਬਰੀ ਬੱਕਰਾ ਤੇ ਉਹ ਦੋ ਪੱਠਾਂ ਸੀਗੀਆਂ।
ਰੱਖਣਾ ਸੇਵਕ ਦੇ ਨੇ ਦੋ ਲੈਣਗੇ, ਮੈਂ ਵੀ ਦੋ ਹੀ ਕਰ।
ਨਹੀਂ, ਮੈਂ ਤਾਂ ਵਾਂਝ ਕੱਢਦਾ ਨਾ ਵਾਂਝ।
ਵਾਂਝ ਹੀ ਕੱਢ ਰਹੇ ਅਸੀਂ।
ਬੱਚੇ ਨੇ ਮੈਨੂੰ ਕੁਛ ਨਾ।
ਵਾਂਝ ਬਰਾਬਰ ਕੱਢਾਂਗੇ। ਕਿੰਨੇ ਪੈਸੇ ਬਾਈ ਜੀ?
ਬਾਈ ਦੀ ਕਿਸਮਤ ਤੇਜ਼ ਸੀ।
ਤੇਜ਼ ਪੂਰੀ।
ਪੱਠਾਂ ਵਿਖਾ ਦਿੰਨੇ ਆ ਤੁਹਾਨੂੰ, ਸੇਵਕ ਮੜਾਕ ਨੇ ਜਿਹੜੀਆਂ ਲਈਆਂ। ਲੈ ਵੀ ਦੋਸਤੋ, ਆਹ ਪੱਠਾਂ ਲਈਆਂ ਸੇਵਕ ਮੜਾਕ ਨੇ, ਤੁਸੀਂ ਦੇਖ ਸਕਦੇ ਹੋ ਦੋ। ਇਹ ਪੱਠਾਂ ਇਹ ਸੇਵਕ ਮੜਾਕ ਨੇ ਲਈਆਂ, ਸੇਵਕ ਨੇ।
ਲੈ ਲਈਆਂ ਉਹਨੇ?
ਹਾਂ।
ਉਹ ਤੂੰ ਇੱਕੋ ਗੱਲ ਕਰ, 55 3000 ਦੇ 55 ਇਹਦਾ ਵਿਚਾਰਾ।
3500।
ਕਿੰਨੇ ਦੀ? ਹਾਂ।
ਨਹੀਂ ਹੋਣੀ ਬਾਈ 3500 ਦੀ।
ਮੈਨੂੰ ਪਤਾ ਇੱਥੇ ਹੋਊ।
ਮੈਨੂੰ ਪਤਾ ਕਿੱਥੇ ਚੜ ਗਿਆ। ਪਤਾ ਮੈਨੂੰ, ਮੈਂ ਦੱਸ ਤੈਨੂੰ। ਪਤਾ ਨਾ ਤੈਨੂੰ।
ਲੈ ਲੈ ਖੋਲ ਕੇ। ਕਿੰਨੇ ਦੀ? ਪਤਾ ਨਹੀਂ। 4000 ਦੀ ਕਰ। ਓ ਜਾ ਯਾਰ, ਪਰ ਮਾਰੀ ਜਾਂਦਾ।
ਮੈਂ ਵੀ ਨਹੀਂ ਚਾਰ ਦੀ।
ਯਾਰ ਹੋ ਗਿਆ।
ਚਾਰ ਦੀ ਦਿੰਦਾ ਹੀ ਨਹੀਂ ਉਹ।
ਮੋੜਤਾ ਮੋੜਤਾ, ਫੜ ਕੇ ਤੇ ਵੇਖ ਕੋਲੇ ਜਾ। ਹੋ ਗਈ ਚਾਰ ਦੀ, ਫੜ।
ਬਹੁਤ ਚੀੜਾ ਬੰਦਾ ਜਿਹੜਾ ਬੈਠਾ।
ਤੂੰ ਸਾਡਾ ਭਰਾ ਹੈਗਾ, ਤੇਰੀ ਇੱਜ਼ਤ ਕਰੀ ਆ ਮੈਂ ਕਸਮ ਨਾਲ। ਦੇ ਪੈਸੇ ਓਏ, ਤੂੰ ਮੇਰੀ ਚਾਹ ਚਾ ਪਿਆਈ ਆ, ਦੇ ਪੈਸੇ।
ਪੈਸੇ ਫੜਾ। ਤੂੰ ਮੈਨੂੰ ਚਾਹ ਪੀ ਜਾ।
ਮਾਨ ਕਰਿਆ ਤੂੰ ਮੇਰਾ ਫਿਰ, ਸਹੀ ਗੱਲ ਹੈ। ਮੈਂ ਵੀ ਤੇਰਾ ਕੀਤਾ ਵੀ ਆ।
ਫੜ ਲੈ ਚੁੱਪ ਕਰਕੇ ਨੂੰ ਮੋੜੀ ਉਹਨੇ ਪੈਸੇ ਫੜ। ਨਹੀਂ ਫੜਾਉਣੇ ਬਹੁਤ ਔਖੇ ਪਏ।
ਉਹ 100 ਫੜ ਲੈ, 4000।
36, 37, 38, 45, 40 ਆ 100।
4000 ਆ ਕਿ 4000 ਹੈ?
4000।
ਕਿੰਨੇ ਚਾਰ ਦੀ ਨਹੀਂ ਦੇਣੀ?
ਉਹ ਮਾਰੀ ਜਾਂਦਾ ਯਾਰ ਬੰਦਾ ਕੀ ਆ ਯਾਰ ਬਾਈ ਯਾਰ।
ਹੁਣ ਤੈਨੂੰ ਕਿ ਨਹੀਂ?
ਉਹ ਤਾਂ ਮੇਰਾ ਭਰਾ ਮੇਰੀ ਮੋੜਦਾ ਵੀ ਨਹੀਂ ਗੱਲ।
2 ਕਿਲੋ 4 ਕਿਲੋ ਵਜਨ ਨਹੀਂ ਇਹਦੇ ਚ।
150 ਪਾਉਂਦੇ ਕੀ ਫਾਇਦਾ?
ਚੱਲ ਲਿਖਾਈ ਤੂੰ ਕਰਾ ਦੀ।
ਕੋਈ ਫਾਇਦਾ ਨਹੀਂ।
ਕਰਾ ਦੇ ਲਿਖਾਈ, ਕਰਾ ਦੇ।
ਹੈ ਲਿਖਾਈ ਤੂੰ ਕਰਾ ਦੀ, ਚੱਲ ਐ ਕਰ ਲੈ ਫਿਰ।
ਇੱਜ਼ਤ ਕਰੀ।
ਓਏ ਇੱਜ਼ਤ ਹੀ ਕਰਦਾ ਹੁਣ।
ਬਾਣੀਆਂ ਕਸਮਾਂ ਤੂੰ ਬੋਹਣੀ ਕਰਕੇ ਵੇਖ ਅੱਜ ਭਰਾ ਦੀ ਸਾਰਾ ਮਾਲ ਵਿਕ ਜੂ ਜੇ 150 ਵਿਚਾਰੇ।
ਕਿਹੜੀ ਪੱਠ
ਕਿਹੜੀ ਕਿੱਥੇ ਆ? ਉਹ ਨਿੱਕ ਹੋ ਗਈ ਓਏ।
ਠੀਕ ਆ, ਹੋ ਗਈ ਯਾਰ।
ਜੈ ਯਾਰ, ਐ ਥੋੜਾ ਭਰਾਵਾਂ ਦਾ ਮਾਣ ਕਰਨਾ ਆਪਾਂ। ਆ ਪੈਸੇ ਕਿੰਨੀ ਵੀ।
ਜੱਗੀ, ਕਿੰਨੇ ਚ ਕਰਾਤੀ?
ਇਹ ਜੀ 4200 ਦੀ, ਉਹ ਲਿਖਾਈ ਬਾਈ ਕਰਾਊ।
ਚੱਲ ਫਿਰ ਠੀਕ।
4200 ਚ ਹੋ ਗਈ। ਸਾਦ ਕਲਾ ਕਰਾਊਗਾ। ਲੈ ਵੀ ਪੱਠ ਤੁਹਾਨੂੰ ਵਿਖਾ ਦਿੰਨੇ ਆ ਕਾਲੀ। ਆਹ ਪੱਠ ਆ ਦੋਸਤੋ, 4200 ਚ ਹੋਈ ਹੈ ਜਿਹੜੀ। ਲੈ ਵੀ ਦੋਸਤੋ, ਆਹ ਪੱਠ ਹੋਈ ਆ 4200 ਚ, ਤੁਸੀਂ ਦੇਖ ਸਕਦੇ ਹੋ।
ਝੂਠ ਮੰਨੇਗਾ ਤੂੰ ਇੱਥੇ।
ਸਾਦਕ ਵਾਲੇ ਨੇ ਲੈਤੀ ਲੰਗਿਆਂ ਨੇ ਵਾਲੇ ਤੋਂ। ਹੈ ਤਾਂ ਥੋੜਾ ਜਿਹਾ ਚੀੜਾ, ਪਰ ਫਿਰ ਵੀ ਜੱਗੀ ਨੇ ਕਰਾ ਹੀ ਦਿੱਤਾ ਸੌਦਾ। ਲੱਖੇ ਖਾਰੇ ਵਾਲੇ ਨੂੰ ਆ ਪੱਠ ਦਵਾਈ ਹੈ, ਤੁਸੀਂ ਦੇਖ ਸਕਦੇ ਹੋ। ਲੱਖੇ ਨਾਲ ਕਰਦੇ ਆ ਗੱਲਬਾਤ, ਕਿੰਨੇ ਦੀ ਹੋਈ ਆ, ਕਿੰਨੇ ਦੀ ਨਹੀਂ। ਫਰੀਦਕੋਟ ਬੱਕਰਾ ਮੰਡੀ। ਲੱਖੇ ਬਾਈ, ਇੱਧਰ ਕਿਤੋਂ ਲਈ ਆ ਪੱਠ, ਕਿੰਨੇ ਦੀ ਹੋਈ ਆ?
ਇਹ ਨਹੀਂ ਲਈ ਆ ਬੋਗੇ ਮਿਸ਼ਰੀ ਵਾਲਿਆਂ ਤੋਂ ਲਈ ਬਈ।
ਕਿੰਨੇ ਤੋਂ?
ਮਿਸ਼ਰੀ ਵਾਲੇ ਪਿੰਡ ਵਾਲਾ।
ਮਿਸ਼ਰੀ ਵਾਲਿਆਂ ਤੋਂ ਲਈ ਆ। ਲੈ ਵੀ ਬਾਈ ਕਹਿੰਦਾ ਮਿਸ਼ਰੀ ਵਾਲੇ ਪਿੰਡ ਵਾਲੇ ਤੋਂ ਲਈ ਆ, ਬੋਗੇ ਨੇ ਲਈ ਆ। ਬੋਗੇ, ਕਿੰਨੇ ਦੀ ਲਈ ਆ ਪੱਠ ਬਾਈ?
ਪੱਠ ਯਾਰ 4000 ਦੀ ਲਈ ਆ ਬਈ, ਲਿਖਾਈ ਉੱਤੇ।
ਲਿਖਾਈ ਤੁਸੀਂ ਕਰਾਉਣੀ ਆ ਕਿ ਆਪੋ ਆਪਣੀ।
ਆਪੋ ਆਪਣੀ?
4000 ਦੀ ਹੈ। ਲੈ ਵੀ ਦੋਸਤੋ, 4000 ਦੀ ਪੱਠ ਲਈ ਆ ਬੋਗੇ ਨੇ ਤੇ ਲਿਖਾਈ ਆਪੋ ਆਪਣੀ ਆ।
ਠੀਕ ਹੈ, 500 ਦੇ ਦਿਓ। ਉਹ ਲਿਖਾਈ ਠੀਕ ਹੈ ਜੀ, 200 ਲਿਖਾਈ ਵੀ ਦਿੱਤਾ ਉਹਨੇ, 300 ਹੀ ਬਣਦਾ।
ਲਿਖਾਈ ਵੀ ਦਿੱਤੀ।
200।
ਨਹੀਂ, ਇੱਥੇ ਵੀ ਹੁਣ ਲਿਖਾਈ ਪੈਣੀ ਹੈ, ਲਿਖਾਈ ਅੱਧੋ ਅੱਧੀ ਫਿਰ ਲਿਖਾਈ ਆਪ ਦੀ ਕਰਦਾ ਕੋਈ।
ਕਰ ਲਾਂਗੇ। ਗੂਗਲ ਪੇ ਕਰਾ ਯਾਰ।
ਮੈਂ ਕਰਤੀ ਤੈਨੂੰ ਬਸ।
ਦੇਤੀ ਅਸੀਂ, ਦੇਤੀ ਅਸੀਂ ਜਵਾਨ ਕਰ। ਉਹ ਇੱਧਰ ਕਰਤੀ ਬਾਈ ਯਾਰ।
ਇੱਧਰ ਕਰਤੀ?
ਹਾਂ।
ਕਿੰਨੇ ਚ ਕਰਾਤੀ?
45।
45 ਦੀ।
ਹੋਰ ਬਾਈ ਦਾ 300 ਬਣ, 200 ਉੱਧਰ ਲਿਖਾਈ।
ਸਰ ਪਤਾ ਕੀ ਜੀ, ਮੈਂ
ਓਏ ਕਰ ਲਾਂ ਤੂੰ।
ਨਹੀਂ ਨਹੀਂ, ਕਰ ਲਾਂਗੇ, ਗੱਲ ਕਰ।
ਤੂੰ ਆਪਦੀ ਦੇ ਦੇ, ਉਹ ਆਪਦੀ ਦੇ ਦੇ, ਰੌਲਾ ਕਾਹਦਾ ਇਸ ਕੰਮ 'ਚ?
ਹਾਂ।
ਰੌਲਾ ਇਸ ਕੰਮ 'ਚ ਵੀ ਜ਼ਮੀਨ ਦਾ ਰੌਲਾ।
ਦੱਸਿਆ ਹੀ ਨਹੀਂ ਜੀ, ਮੈਨੂੰ ਦੱਸਿਆ ਹੀ ਨਹੀਂ।
ਹੋਰ ਕੀ।
ਹੁਣ ਇਹ ਬਾਈ ਨੂੰ ਕਿੰਨੇ ਦੇਣੇ ਆ ਪੈਸੇ ਤਰਦੇ?
45।
4500, ਉਸ ਤੋਂ ਬਾਅਦ ਲਿਖਾਈ ਆ।
ਉਹ ਆਪਦੀ ਕਰਾਓ, ਇਹ ਆਪਦੀ ਕਰਾਓ ਯਾਰ।
4500 ਦੇ ਵਿੱਚ ਬਸ ਠੀਕ ਹੈ।
ਆਪਾਂ ਝਗੜਾ ਪਾਉਣਾ ਹੀ ਨਹੀਂ।
ਲੈ ਵੀ ਦੋਸਤੋ, 4500 ਦੇ ਵਿੱਚ ਲਿਖਾਈ ਆਪੋ ਆਪਣੀ ਆ।
ਇਹਨੂੰ ਬਾਈ ਨੂੰ ਐਵੇਂ ਚਲਾਈ ਅਸੀਂ।
ਪੱਠ ਤੁਹਾਨੂੰ ਵਿਖਾ ਦਿੰਨੇ ਆ।
ਤੇਰਾ ਸਕੈਨਰ ਦੇ।
ਇੱਥੇ ਹੀ ਪਹਿਲਾਂ ਸੌਦਾ ਹੋਇਆ ਸੀਗਾ, ਆਪਾਂ ਦੀਪ ਸਿੰਘ ਵਾਲੇ ਨੂੰ ਦਵਾਈ ਸੀਗੀ ਪੱਠ, ਤੇ ਹੁਣ ਇਹ ਬਾਈਆਂ ਨੂੰ ਪਿੰਡ ਪੁੱਛ ਲੈਂਦੇ ਆ ਬਾਈਆਂ ਦਾ ਪਿੰਡ ਕਿਹੜਾ। ਬਾਈ, ਆਪਣਾ ਪਿੰਡ ਕਿਹੜਾ ਸੀ? ਭੋਲੂ ਵਾਲੇ ਤੋਂ ਆਏ ਸੀ ਬਾਈ।
ਤੇਰਾ ਕਰਾ ਲਾ ਨਾ।
ਲੈ ਵੀ ਦੋਸਤੋ, ਆਹ ਪੱਠ ਤੁਸੀਂ ਵੇਖ ਸਕਦੇ ਹੋ।
ਇੰਨਾ ਨਹੀਂ ਅੜਨਾ ਚਾਹੀਦਾ ਬੰਦੇ ਨੂੰ ਯਾਰ, ਇੱਜ਼ਤ
ਪੈਸੇ ਗੂਗਲ ਪੇ ਬਾਈ?
ਹਾਂਜੀ, ਗੂਗਲ ਪੇ ਕਰਾਵਾਂ।
ਠੀਕ ਆ ਬਾਈ।